ਬਠਿੰਡਾ ਦਾ ਟਰਾਂਸਪੋਰਟ ਦਫ਼ਤਰ ਇੱਕ ਵਾਰ ਫਿਰ ਸਵਾਲਾਂ ਦੇ ਘੇਰੇ 'ਚ ਆਇਆ। ਟਰਾਂਸਪੋਰਟ ਦਫ਼ਤਰ ਦੇ ਅਧਿਕਾਰੀਆਂ ਵੱਲੋਂ ਸਮੇਂ ਸਿਰ ਗੱਡੀਆਂ ਦੀ ਪਾਸਿੰਗ ਨਾ ਕੀਤੇ ਜਾਣ ਕਾਰਨ ਵਾਹਨ ਚਾਲਕਾਂ ਨੂੰ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬਠਿੰਡਾ ਦੇ ਬਾਦਲ ਰੋਡ ਤੇ ਪਿੰਡ ਨਰੂਆਣਾ ਵਿਖੇ ਸਥਿਤ ਡਰਾਈਵਿੰਗ ਸਕੂਲ ਦੇ ਬਾਹਰ ਵਾਹਨਾਂ ਦੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਇਹਨਾਂ ਕਤਾਰਾਂ ਵਿੱਚ ਵਾਹਨਾਂ ਨੂੰ ਲੈ ਕੇ ਖੜੇ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਆਪਣੀਆਂ ਗੱਡੀਆਂ ਪਾਸਿੰਗ ਕਰਵਾਉਣ ਲਈ ਕਈ-ਕਈ ਚੱਕਰ ਮਾਰਨੇ ਪੈ ਰਹੇ ਨੇ, ਪਰ ਇਸ ਦੇ ਬਾਵਜੂਦ ਵੀ ਉਹਨਾਂ ਦੀਆਂ ਗੱਡੀਆਂ ਨੂੰ ਪਾਸ ਨਹੀਂ ਕੀਤਾ ਜਾ ਰਿਹਾ, ਜਿਸ ਕਾਰਨ ਉਹਨਾਂ ਨੂੰ ਲੱਖਾਂ ਰੁਪਏ ਦਾ ਨੁਕਸਾਨ ਝੱਲਣਾ ਪੈ ਰਿਹਾ ਹੈ। ਬਠਿੰਡਾ ਦੇ ਪਿੰਡ ਗੋਬਿੰਦਪੁਰਾ ਦੇ ਸੁਖਰਾਜ ਸਿੰਘ ਨੇ ਦੱਸਿਆ ਕਿ ਉਸ ਨੂੰ ਹਰ ਮਹੀਨੇ ਪੰਜਾਹ ਹਜ਼ਾਰ ਰੁਪਏ ਗੱਡੀ ਦਾ ਖਰਚਾ ਪੈ ਰਿਹਾ ਹੈ, ਜੋ ਦੋ ਤੋਂ ਤਿੰਨ ਗੇੜੇ ਮਾਰਨ ਦੇ ਬਾਵਜੂਦ ਵੀ ਟਰਾਂਸਪੋਰਟ ਅਧਿਕਾਰੀ ਵੱਲੋਂ ਉਹਨਾਂ ਦੀ ਗੱਡੀ ਪਾਸ ਨਹੀਂ ਕੀਤੀ ਜਾ ਰਹੀ, ਜਿਸ ਕਾਰਨ ਉਹਨਾਂ ਨੂੰ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਆਓ ਜਾਣਦੇ ਹਾਂ ਕੀ ਹੈ ਪੂਰਾ ਮਾਮਲਾ।
ਕੀ ਨਾਮ ਹੈ ਤੁਹਾਡਾ, ਕੀ ਸਮੱਸਿਆਵਾਂ ਆ ਰਹੀਆਂ ਤੁਹਾਨੂੰ?
ਸੁਖਰਾਜ ਸਿੰਘ ਨਾਮ ਹੈ ਜੀ ਮੇਰਾ।
ਅੱਛਾ, ਕੀ ਸਮੱਸਿਆਵਾਂ ਆ ਰਹੀਆਂ ਤੁਹਾਨੂੰ?
ਅਸੀਂ ਗੱਡੀ ਪਾਸਿੰਗ ਕਰਾਉਣ ਆਏ ਸੀ, ਕੱਲ੍ਹ ਦਾ ਵੀ ਟਾਈਮ ਟਾਈਮ ਦਿੱਤਾ ਸੀਗਾ।
ਹਾਂ।
ਕੱਲ੍ਹ ਵੀ ਸਾਨੂੰ ਕਹਿੰਦੇ ਵੀ ਐਮ ਡੀ ਸਾਹਿਬ ਮੀਟਿੰਗ ਤੇ ਆ, ਗੱਡੀਆਂ ਲੈ ਕੇ ਵਾਪਸ ਚਲੇ ਜਾਓ।
ਹਾਂ।
ਅੱਜ ਆਏ ਆ ਤਾਂ ਅੱਜ ਹੁਣ ਬਾਰਾਂ ਵੱਜ ਗਏ, ਹੁਣ ਕਹਿੰਦੇ ਸਾਡਾ ਟੈਫੇ ਖਰਾਬ ਆਗਾ, ਇਸ ਕਰਕੇ ਤੁਸੀਂ ਹੁਣ ਗੱਡੀਆਂ ਲੈ ਕੇ ਜਾ ਵੜੋ।
ਹੂੰ। ਅੱਛਾ।
ਅਸੀਂ ਦੋ ਦੋ ਹਜ਼ਾਰ ਰੁਪਏ ਦਾ ਤੇਲ ਫੂਕ ਕੇ ਆਏ ਆ, ਕੰਮਕਾਰ ਛੱਡ ਕੇ ਆਏ ਆਂਗੇ, ਤੇ ਸਾਨੂੰ ਇਹ ਬਹੁਤ ਜ਼ਿਆਦਾ ਪਰੇਸ਼ਾਨ ਕਰੀ ਜਾਂਦੇ ਹੈਗੇ।
ਹਾਂ।
ਠੀਕ ਹੈ ਜੀ, ਕਿੱਡੀ ਲੰਮੀ ਤੁਸੀਂ ਦੇਖੋ ਵੀ ਲਾਈਨ ਲੱਗੀ ਪਈ ਹੈਗੀ।
ਹਾਂ। ਕਿਹੜੀ ਗੱਡੀ ਆ ਤੁਹਾਡੇ ਕੋਲੇ?
ਸਾਡੇ ਕੋਲ ਚੌਦਾਂ ਫੁੱਟੀ ਗੱਡੀ ਹੈ ਜੀ, ਕੈਂਟਰ ਗੱਡੀ ਹੈ ਜੀ।
ਅੱਛਾ।
ਕੰਮਕਾਰ ਕਰਨ ਵਾਲੇ ਬੰਦੇ ਆ ਜੀ, ਇਹਨਾਂ ਨੇ ਬਹੁਤ ਪਰੇਸ਼ਾਨ ਕੀਤਾ ਜੀ ਸਾਨੂੰ।
ਕਿੰਨੇ ਦਿਨ ਹੋ ਗਏ ਤੁਹਾਨੂੰ ਆਉਂਦਿਆਂ ਨੂੰ?
ਸਾਨੂੰ ਜੀ ਮੈਂ ਤਾਂ ਵੈਸੇ ਕੱਲ੍ਹ ਆਇਆ ਸੀ, ਕੱਲ੍ਹ ਵੀ ਕਹਿੰਦੇ ਵੀ ਮੀਟਿੰਗ ਤੇ ਆ ਗਏ, ਤੇ ਅੱਜ ਆਇਆ ਤਾਂ ਅੱਜ ਹੁਣ ਤੜਕੇ ਅੱਠ ਵਜੇ ਦੇ ਆਏ ਮੈਂ ਇੱਥੇ ਜੀ, ਤੇ ਹੁਣ ਟਾਈਮ ਦੇਖ ਲਓ ਬਾਰਾਂ ਇੱਕ ਦਾ ਟਾਈਮ ਹੋ ਗਿਆ ਹੋਊਗਾ।
ਅੱਛਾ। ਅੱਛਾ। ਅੱਛਾ।
ਹੁਣ ਅਸੀਂ ਖੜ੍ਹੇ ਹਾਂ ਇੱਥੇ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ ਇੱਥੇ।
ਦੋ ਦਿਹਾੜੀਆਂ ਮਰ ਗਈਆਂ ਜਾਣੀ।
ਦੋ ਦਿਹਾੜੀਆਂ ਮਰ ਗਈਆਂ ਜੀ, ਕੰਮਕਾਰ ਕਰਨ ਵਾਲੇ ਬੰਦੇ ਆ ਜੀ ਅਸੀਂ।
ਅੱਛਾ। ਕੀ
ਮੇਰਾ ਪਿੰਡ ਗੋਬਿੰਦਪੁਰ ਹੈ ਜੀ, ਗੋਬਿੰਦਪੁਰੇ ਤੋਂ ਆਇਆ।
ਕੀ ਮੰਗ ਕਰਦੇ ਹੋਗੇ?
ਮੰਗ ਇਹ ਕਰਦੇ ਆ ਵੀ ਜਦੋਂ ਸਰਕਾਰ ਫੀਸਾਂ ਲੈਂਦੀ ਆ, ਸਾਰਾ ਕੁਝ ਕਰ, ਸਾਡੀਆਂ ਗੱਡੀਆਂ ਓਕੇ ਆ, ਤੇ ਆਉਂਦੇ ਸਾਰ ਗੱਡੀ ਨੂੰ ਪਾਸ ਕੀਤਾ ਜਾਵੇ।
ਹੂੰ। ਹੂੰ।
ਕਿਉਂ ਪਰੇਸ਼ਾਨ ਕਰਦੇ ਆ ਬਿਨਾਂ ਗੱਲ ਤੋਂ ਗੱਡੀ ਨੂੰ ਇਹ?
ਠੀਕ।
ਨਾਲੇ ਡਰਾਈਵਰ ਨੂੰ ਕਰਦੇ ਆ, ਮਾਲਕਾਂ ਨੂੰ। ਹਰੇਕ ਗੱਡੀ ਦੀ ਪੰਜਾਹ ਪੰਜਾਹ ਹਜ਼ਾਰ ਰੁਪਇਆ ਕਿਸ਼ਤ ਆ ਗਈ।
ਠੀਕ। ਕੀ ਨਾਮ ਹੈ ਤੁਹਾਡਾ, ਕੀ ਕਹਿਣਾ?
ਮੇਰਾ ਨਾਂ ਕੁਲਵੰਤ ਸਿੰਘ ਹੈ ਜੀ, ਭੁੱਚੋ ਖੁਰਦ ਤੋਂ ਜੀ ਮੈਂ।
ਅੱਛਾ।
ਹਾਂਜੀ, ਮੈਂ ਗੱਡੀ ਦੀ ਪਾਸਿੰਗ ਕਰਾਈ ਸੀ ਇਹਨਾਂ ਕੋਲੇ, ਪੰਜ ਮਹੀਨੇ ਹੋ ਗਏ ਜੀ ਮੈਨੂੰ ਆਉਂਦੇ ਨੂੰ ਇੱਥੇ।
ਕੀ ਸਮੱਸਿਆ ਆ ਰਹੀ ਹੈ ਤੈਨੂੰ?
ਤੇ ਕਦੇ ਕਹਿੰਦੇ ਬੰਦਾ ਛੁੱਟੀ ਤੇ ਆ, ਕਦੇ ਕਹਿੰਦੇ ਸਰਕਾਰੀ ਛੁੱਟੀ ਆ, ਦੋ ਦਿਨ ਇਹ ਕੰਮ ਕਰਦੇ ਸੋਮਵਾਰ ਤੇ ਮੰਗਲਵਾਰ।
ਅੱਛਾ। ਅੱਛਾ।
ਵਿੱਚ ਕਹਿੰਦੇ ਪੁਲਿਸ ਬੰਦਾ ਬਿਮਾਰ ਆ ਸਾਡਾ, ਹਜੇ ਢੂਈ ਦੁਖਦੀ ਆ, ਬੰਦਾ ਤਾਂ ਆਇਆ ਨਹੀਂਗਾ। ਅੱਜ ਅਸੀਂ ਫੇਰ ਆਏ ਆ ਟਾਈਮ ਕੱਢ ਕੇ।
ਅੱਛਾ।
ਹੁਣ ਮੈਂ ਕਹਿੰਦੇ ਸਾਹਿਬ ਆਈ ਜਾਂਦਾ, ਪੁਲਿਸ ਤੇ ਆ ਗਿਆ, ਕਹਿੰਦੇ ਅੱਧਾ ਘੰਟਾ ਹੋ ਗਿਆ ਖੜੇ ਨੂੰ, ਹਜੇ ਪੁਲਿਸ ਤੇ ਟੱਪੇ ਨਹੀਂ ਬਠਿੰਡੇ ਤੋਂ, ਬਠਿੰਡਾ ਚਾਰ ਕਿਲੋਮੀਟਰ ਨਾਲ ਹੀ ਆ।
ਅੱਛਾ। ਅੱਛਾ।
ਨਹੀਂ, ਤੁਹਾਡੀ ਕਿਹਨੇ ਪਾਸਿੰਗ ਕਰਨੀ ਹੈ?
ਪਾਸਿੰਗ ਉਹ ਬੰਦੇ ਕੀਤੀ ਹੋਈ, ਸਾਰਾ ਕੁਝ ਫਾਈਲ ਫੜਾਈ ਹੋਈ ਆ, ਫਾਈਲ ਇੱਕ ਵਾਰੀ ਗੁੰਮ ਹੋ ਗਈ ਇਹਨਾਂ ਤੋਂ, ਕਹਿੰਦੇ ਦੁਬਾਰੇ ਲਿਆਓ ਫਾਈਲ, ਫਾਈਲ ਦੁਬਾਰੇ ਵੀ ਦੇਤੀ।
ਅੱਛਾ।
ਹੁਣ ਮੈਨੂੰ ਦੋ ਮਹੀਨੇ ਫੇਰ ਹੋ ਗਏ, ਸਤੰਬਰ ਤੋਂ ਮੈਂ ਲਗਾਤਾਰ ਆ ਰਿਹਾ ਪੰਦਰਾਂ ਨਵਾਂ ਦਾ।
ਅੱਛਾ। ਕਿਹੜੀ ਗੱਡੀ ਆ ਤੁਹਾਡੇ ਕੋਲ?
ਮੇਰੇ ਕੋਲ ਸਵਿਫਟ ਗੱਡੀ ਹੈ ਜੀ, ਦਿੱਲੀ ਨੰਬਰ ਆ, ਪਾਸਿੰਗ ਕਰਾਈ ਹੋਈ ਆ, ਪੈਸੇ ਭਰੇ ਹੋਏ, ਸਾਰਾ ਕੁਝ ਬੀਮਾ ਸਾਰਾ ਪੈਸੇ ਭਰੇ ਹੋਏ ਨੇ, ਪੱਚੀ ਹਜ਼ਾਰ ਮੈਂ ਭਰਤਾ ਹੈਗਾ।
ਅੱਛਾ। ਅੱਛਾ। ਅੱਛਾ।
ਹੁਣ ਇਹ ਕੋਈ ਹੱਲ ਨਹੀਂ ਕਰਕੇ ਦੇ ਰਹੇ। ਅੱਜ ਫੇਰ ਕਹਿੰਦੇ ਬੰਦਾ ਆ ਰਿਹਾ ਬਠਿੰਡੇ ਤੋਂ ਤੇ ਹਜੇ ਤੱਕ ਆਇਆ ਨਹੀਂ ਗਾ ਜੀ।
ਅੱਛਾ।
ਹੁਣ ਖੜੇ ਹੁਣ ਮੈਂ
ਉਨੀ ਦੇਰ ਤੱਕ ਤੁਹਾਡੀ ਚੱਲਣੀ ਨਹੀਂ।
ਗੱਡੀ ਤੇ ਪਾਸਿੰਗ ਫੱਚਾ ਚੱਲੀ ਲੰਘ ਗਈ ਡੇਟ ਜੀ।
ਠੀਕ।
ਹਾਂਜੀ, ਸ ਕਹਿਣਾ ਕਿ ਉਹਨਾਂ ਨੂੰ ਸਾਨੂੰ ਫਾਈਲ ਦੇ ਦਿਓ, ਅਸੀਂ ਜਾਈਏ ਜੀ ਆਪਦਾ।
ਹੁਣ ਕੀ ਕਹਿਣਾ ਕੀ ਚਾਹੁੰਦੇ ਹੋ ਤੁਸੀਂ, ਕੀ ਹੋਣਾ ਚਾਹੀਦਾ?
ਅੱਛਾ।
ਹੁਣ ਕਹਿੰਦੇ ਦੇ ਨਹੀਂ ਰਹੇ, ਹੁਣ ਕਹਿੰਦੇ ਬਠਿੰਡੇ ਤੋਂ ਬੰਦਾ ਤੁਰਿਆ ਹੋਇਆ ਸਾਡਾ, ਹਜੇ
ਵੀ ਤੁਸੀਂ ਨਹੀਂ
ਅੱਛਾ।
ਤਾਂ ਬਠਿੰਡੇ ਬੰਦਾ ਆ ਹੀ ਨਹੀਂ ਰਿਹਾ, ਇਹਨਾਂ ਦਾ ਇੰਨਾ ਟਾਈਮ ਹੋ ਗਿਆ ਖੜੇ ਨੂੰ।
ਠੀਕ।
ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ, ਕੀ ਕਹਿੰਦੇ ਆ ਤੁਹਾਡੀ ਗੱਡੀ ਪਾਸਿੰਗ?
ਬਾਈ ਜੀ, ਤੀਜੀ ਵਾਰ ਆਏ ਆ, ਪਚਾਸੀ ਨੰਬਰ ਦੇ ਨੰਬਰ ਸਹੀ ਦੱਸਣੀ ਤੇ ਉਹ ਕਹਿੰਦੇ ਦੁਬਾਰੇ ਪਵਾ ਕੇ ਲਿਆਉਣ, ਕਿੱਥੋਂ ਪਵਾ ਕੇ ਬਾਈ ਜੀ?
ਅੱਛਾ। ਅੱਛਾ, ਨਹੀਂ ਕਹਿੰਦੇ ਕੀ ਹੈ?
ਹੁਣ ਅੱਜ ਤਾਂ ਕਹਿੰਦੇ ਪ- ਸਾਡਾ ਨੈ ਉਹ ਨਹੀਂ ਚੱਲ ਰਿਹਾ ਜੀ।
ਅੱਛਾ।
ਕੱਲੇ ਕਾਰਾ ਕਾਰਾ ਨਹੀਂ ਕਰ ਰਹੇ ਜੀ ਕੱਲੇ।
ਅੱਛਾ।
ਕਿਹੜੀ ਜਗ੍ਹਾ ਤੋਂ ਆਏ ਹੋ?
ਰਾਮਾ ਮੰਡੀ ਤੋਂ ਆਏ ਜੀ।
ਰਾਮਾ ਤੋਂ।
ਹਾਂਜੀ ਹਾਂਜੀ।
ਮਤਲਬ ਤਿੰਨ ਵਾਰੀ ਪਹਿਲਾਂ ਆ ਗਏ?
ਦੋ ਵਾਰ, ਦੋ ਵਾਰੀ ਪਹਿਲਾਂ ਆਇਆ, ਤੀਜੀ ਵਾਰ ਅੱਜ ਆਏ ਆ ਜੀ।
ਅੱਛਾ, ਅੱਜ ਹੋ ਗਿਆ ਕੰਮ ਕਿ ਨਹੀਂ ਹੋਇਆ?
ਹਾਂਜੀ, ਅੱਜ ਕੋਈ ਹੋਇਆ ਨਹੀਂ ਅਜੇ ਤੱਕ ਜੀ, ਅਜੇ ਤੱਕ।
ਅੱਛਾ।
ਅੱਜ ਤੱਕ ਕੱਲੇ ਕਾਰਾ ਕਾਰਾ ਨਹੀਂ ਕਰੇ, ਹੁਣ ਦੱਸੇ ਤੋਂ ਪਤਾ ਲੱਗੂ ਵੀ ਕਰਦੇ।
ਖੱਜਲ ਖੁਆਰੀ ਹੋ ਰਹੀ ਹੈ।
ਹੋਈ ਜਾਂਦੇ ਖੱਜਲ ਫਿਰਦੇ ਜੀ ਹੁਣ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ ਤੁਸੀਂ?
ਅਸੀਂ ਤਾਂ ਇਹੀ ਕਰਾਉਣਾ ਚਾਹੁੰਦੇ ਵੀ ਮਾੜਾ ਮੋਟਾ ਪਹਿਲਾਂ ਵੀ ਹੁੰਦਾ ਹੀ ਸੀ ਕਿ ਜੀ ਉਹੀ ਪਚਾਸੀ ਨੰਬਰ ਚੱਲਦਾ ਸੀਗਾ, ਐਤਕੀ ਪਤਾ ਨਹੀਂ ਕਿਉਂ ਨਹੀਂ ਪਚਾਸੀ ਨੰਬਰ ਚੱਲ ਰਹੇ ਉਹ।
ਅੱਛਾ। ਕਿੰਨਾ ਕੁ ਨੁਕਸਾਨ ਹੋ ਰਿਹਾ ਤੁਹਾਡਾ?
ਨੁਕਸਾਨ ਤਾਂ ਹੁੰਦਾ ਜੀ, ਹਜ਼ਾਰ ਰੁਪਏ ਤੇ ਪੰਦਰਾਂ ਸੌ ਤੇਲ ਫੂਕ ਕੇ ਆਏ ਜੀ ਹੁਣ।
ਠੀਕ ਹੈ।
ਬਾਕੀ ਦਿਹਾੜੀਆਂ ਬਾਕੀ ਦਿਹਾੜੀਆਂ ਟੁੱਟੀ ਜਾਂਦੀਆਂ ਜੀ। ਕਿਉਂ ਜੀ?
ਮੇਰਾ ਨਾਮ ਵਿੱਕੀ ਹੈ ਬਾਈ, ਮੇਰਾ ਪਿੰਡ ਚੁੱਗੇ ਕਲਾਂ।
ਕਹਿਣਾ ਚਾਹੋਗੇ?
ਸਾਨੂੰ ਅੱਜ ਚਾਰ ਦਿਨ ਹੋ ਗਏ ਭਕਾਈ ਕਰਦਿਆਂ ਨੂੰ।
ਹਾਂ।
ਕਾਹਦੀ ਸਰਕਾਰ ਆਈ ਹੈ, ਸਾਨੂੰ ਤਾਂ ਦੁਖੀ ਕਰ ਮਾਰਿਆ।
ਅੱਛਾ।
ਸਾਡੀ ਪਾਸਿੰਗ ਨਹੀਂ ਹੁੰਦੀ ਪਈ, ਨਾ ਕਿਤੇ ਜਾਣ ਜੋਗੇ ਅਸੀਂ।
ਅੱਛਾ।
ਆਪਦੇ ਕੰਮ ਧੰਦਾ ਛੱਡ ਕੇ ਭੁੱਖੇ ਤਿਹਾਏ ਆ ਕੇ ਇੱਥੇ ਅਸੀਂ ਗੱਡੀ ਦੀ ਪਾਸਿੰਗ ਕਰਾਉਣ ਆਏ ਨੇ।
ਹਾਂ। ਅੱਛਾ, ਕਿਹੜੀ ਗੱਡੀ ਹੈ ਤੁਹਾਡੇ ਕੋਲ?
ਸਨ ਸਾਡੇ ਕੋਲ ਟਾਟਾ ਏਸ ਆ ਵੱਡੀ।
ਅੱਛਾ।
ਅੱਜ ਫੇਰ ਮੋੜ ਦਿੰਦਾ, ਸਾਡੀ ਹੁੰਦੀ ਨਹੀਂ ਪਾਸਿੰਗ ਨਹੀਂ ਅੱਜ।
ਕੀ ਕਹਿੰਦੇ ਨੇ ਹੁਣ?
ਹੁਣ ਕਹਿੰਦੇ ਕੱਲ੍ਹ ਨੂੰ ਆ ਜਾਓ, ਕਦੇ ਕਹਿੰਦੇ ਪਰਸੋਂ ਆ ਜਾਓ।
ਅੱਛਾ। ਅੱਛਾ।
ਡੇਲੀ ਡੇਲੀ ਭਕਾਈ ਕਰਕੇ ਮੋੜ ਦਿੰਦਾ ਸਾਨੂੰ।
ਕਿੰਨਾ ਕੁ ਨੁਕਸਾਨ ਹੋ ਰਿਹਾ?
ਨੁਕਸਾਨ ਸਾਡਾ ਡੇਲੀ ਦਾ ਪੰਦਰਾਂ ਵੀਹ ਹਜ਼ਾਰ ਦਾ ਨੁਕਸਾਨ ਹੁੰਦਾ ਸਾਡਾ।
ਅੱਛਾ।
ਹੁਣ ਪਰਿਵਾਰ ਵੀ ਪਾਲਣਾ, ਤੁਹਾਨੂੰ ਵੀ ਪਤਾ ਹੈਗਾ।
ਗੱਡੀ ਕਿਸ ਲੋਨ ਤੇ ਹੈ?
ਹਾਂਜੀ, ਲੋਨ ਤੇ ਗੱਡੀ ਹੈ ਜੀ।
ਅੱਛਾ।
ਲੋਨ ਜੇ ਜਾਵਾਂਗੇ ਤਾਂ ਕਿਰਾਇਆ ਪਊਗਾ ਗੱਡੀ ਦਾ।
ਨਹੀਂ, ਬਾਹਰ ਅੰਦਰ ਜਾ ਨਹੀਂ ਰਹੇ?
ਨਹੀਂ ਜਾ ਨਹੀਂ ਰਿਹਾ, ਇਸ ਕਰਕੇ ਜਿੰਨਾ ਚਿਰ ਪਾਸਿੰਗ ਨਹੀਂ ਹੁੰਦੀ ਉਨਾ ਚਿਰ ਗੱਡੀ ਨਹੀਂ ਬਾਹਰ ਕਿਤੇ ਜਾ ਸਕਦੀ ਜੀ।
ਅੱਛਾ।
ਹਾਂਜੀ।
ਮੇਰਾ ਪ੍ਰੀਤਇੰਦਰ ਸਿੰਘ ਹੈ ਜੀ।
ਸਰ, ਕੀ
ਸਰ
ਪਾਰਕ ਜਿਹੜੀ ਪਾਸਿੰਗ ਨੂੰ ਲੈ ਕੇ ਬੜੀ ਸਮੱਸਿਆ ਆ ਰਹੀ ਹੈ, ਲੰਬੀਆਂ ਲਾਈਨਾਂ ਲੱਗ ਰਹੀਆਂ, ਕੀ ਇਹ ਜਿਹੀ ਦਿੱਕਤ ਹੈ?
ਇਹ
ਜਿਹੜੇ ਲੋਕ ਆ ਰਹੇ ਨੇ ਉਹ ਕਹਿ ਰਹੇ ਨੇ ਸਾਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਪਰੇਸ਼ਾਨੀ ਤਾਂ ਹੁਣ ਲਾਈਨ ਦੇਖੋ, ਵਹੀਕਲ ਰਜਿਸਟਰਡ ਹੈ ਜੀ, ਲਾਈਨਾਂ ਤਾਂ ਫਿਰ ਲੰਮੀਆਂ, ਰਸ਼ ਹੁੰਦਾ ਜੀ, ਕੰਮ ਤਾਂ ਫਿਰ ਵਾਰੀ ਸਿਰ ਹੀ ਹੋਊਗਾ ਜੀ ਸਾਰਿਆਂ ਦਾ।
ਠੀਕ ਠੀਕ ਹੈ।
ਹਾਂਜੀ।
ਕੁਛ ਲੋਕ ਇਹ ਕਹਿ ਰਹੇ ਨੇ ਵੀ ਸਾਨੂੰ ਤਿੰਨ ਤਿੰਨ ਚਾਰ ਚਾਰ ਗੇੜੇ ਹੋ ਗਏ ਮਾਰਦਿਆਂ ਨੂੰ।
ਦੇਖੋ, ਕਈ ਵਾਰ ਤਾਂ ਕੋਈ ਜੇ ਵਹੀਕਲ ਦੇ ਵਿੱਚ ਕੋਈ ਓਬਜੈਕਸ਼ਨ ਹੈ ਤਾਂ ਉਹ ਦੁਬਾਰਾ ਵੀ ਆਉਣਾ ਪੈਣਾ ਜੀ ਉਹਨਾਂ ਨੂੰ, ਅਤੇ ਹੋਰ ਤਾਂ ਕੋਈ ਪ੍ਰੋਬਲਮ ਨਹੀਂ ਵੈਸੇ ਆਉਣੀ ਚਾਹੀਦੀ ਜੀ।
ਕੋਈ ਕਮਰਸ਼ੀਅਲ ਵਹੀਕਲ ਵਾਲੇ ਕਹਿ ਰਹੇ ਵੀ ਅੱਜ ਅੱਜ ਵੀ ਪਾਸਿੰਗ ਨਹੀਂ ਹੋ ਰਹੀ ਹੈਗੀ ਉਹਨਾਂ ਦੀ।
ਅੱਜ ਕੋਈ ਟੈਬ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਜੀ, ਉਹ ਟੈਬ ਨਹੀਂ ਚੱਲ ਰਿਹਾ, ਮੈਂ ਉਹਦੇ ਵਾਸਤੇ ਹੈੱਡ ਆਫਿਸ ਨੂੰ ਇਨਫੋਰਮ ਕਰਤਾ ਹੋਇਆ ਜੀ।
ਅੱਛਾ।
ਉਹ ਦੇਖੋ ਕੋਈ ਇੰਸਟਰਕਸ਼ਨ ਜਿਵੇਂ ਦੇਣਗੇ ਜੀ, ਉਸ ਹਿਸਾਬ ਨਾਲ ਚੱਲ ਪਊਗਾ ਜੀ।
ਆਮ ਤੌਰ ਤੇ ਗੱਲ ਸਾਹਮਣੇ ਆ ਰਹੀ ਹੈ ਵੀ ਜਿੰਨੀ ਵਾਰ ਉਹਨਾਂ ਨੂੰ ਆਉਣਾ ਪੈਂਦਾ ਫੀਸ ਨਵੀਂ ਕਟਵਾਉਣੀ ਪੈਂਦੀ ਹੈ।
ਨਹੀਂ ਜੀ ਨਹੀਂ, ਇਹ ਚਾਰ ਤਿੰਨ ਚਾਰ ਸਲੋਟ ਦਿੱਤੇ ਹੁੰਦੇ ਜੀ, ਫੀਸ ਵਾਰੀ ਵਾਰ ਨਹੀਂ ਕਟਾਉਣੀ ਪੈਂਦੀ, ਸਿਰਫ ਸਲੋਟ ਲੈਣਾ ਪੈਂਦਾ ਜੀ ਬਸ।
ਅੱਛਾ। ਅੱਛਾ।
ਐਮਬੀ ਸਾਹਿਬ, ਜਿਹੜੇ ਵੱਡੇ ਵਹੀਕਲ ਨੇ, ਕਮਰਸ਼ੀਅਲ ਵਹੀਕਲ ਨੇ, ਉਹ ਕਹਿੰਦੇ ਅਸੀਂ ਤਿੰਨ ਤਿੰਨ ਚਾਰ ਚਾਰ ਵਾਰੀ ਆ ਗਏ ਆ ਤੇ ਲੇਕਿਨ ਸਾਡਾ ਖਰਚਾ ਹੀ ਬਹੁਤ ਪੈ ਜਾਂਦਾ ਹੈ।
ਹਾਂਜੀ। ਅੱਛਾ ਜੀ।
ਜੇ ਅਸੀਂ ਗੱਡੀ ਬਾਰ-ਬਾਰ ਲੈ ਕੇ ਆਉਂਦੇ ਆ ਤਾਂ ਸਾਨੂੰ ਤੇਲ ਦਾ ਖਰਚੇ ਬੜੇ ਪੈ ਜਾਂਦੇ ਨੇ।
ਦੇਖੋ ਜੀ, ਉਹ ਤਾਂ ਜੇ ਕੋਈ ਓਬਜੈਕਸ਼ਨ ਤਾਂ ਫਿਰ ਹੁਣ ਪਹਿਲਾਂ ਮੈਂ ਦੱਸ ਹੀ ਦਿੱਤਾ ਜੀ ਸਾਰਾ ਜਵਾਬ ਤਾਂ ਉਹਦਾ। ਇੱਧਰ ਹੋ ਜਾਓ ਮਾੜਾ ਸਾਈਡ 'ਤੇ।
ਜੀ।
ਠੀਕ।
ਇਹਦਾ ਕੀ ਅ, ਹੱਲ ਕੀ ਹੈ ਜੀ ਇਹਦਾ?
ਹੱਲ ਤਾਂ ਇਹੀ ਕਿ ਵਹੀਕਲ ਓਕੇ ਆਊਗਾ ਤਾਂ ਫਿਰ ਵਹੀਕਲ ਪਾਸ ਹੋ ਜਾਊਗਾ ਜੀ, ਜਿਹੜਾ ਸਹੀ ਹੋ ਕੇ ਆਊਗਾ ਜੀ।
ਨਹੀਂ ਨਹੀਂ, ਤੁਸੀਂ ਓਨੇ ਕੀ ਸੱਦੋ ਜਿੰਨੇ ਕਿ ਤੁਸੀਂ ਪਾਸ ਕਰ ਸਕਦੇ ਹੋ।
ਨਹੀਂ, ਵਹੀਕਲ ਦੇ ਮੁੜਦੇ ਤਾਂ ਉਹੀ ਹੈ ਨਾ, ਜਿਹੜੇ ਕੋਈ ਓਬਜੈਕਸ਼ਨ ਵਗੈਰਾ ਹੋਣਗੇ ਤਾਂ ਉਹਨਾਂ ਨੂੰ ਵਾਪਸ ਫਿਰ ਕਰੈਕਸ਼ਨ ਲਈ ਤਾਂ ਜਾਣਾ ਹੀ ਪੈਣਾ ਜੀ।
ਪਰ ਲੋਕ ਕਹਿੰਦੇ ਨੇ ਖੱਜਲ ਖੁਆਰੀ ਹੋ ਰਹੀ ਹੈ ਜੀ ਅਸੀਂ ਤਾਂ।
ਪੈਂਡੈਂਸੀ ਬਹੁਤ ਹੈ, ਹਫਤੇ ਦੇ ਦਿਨ ਵੀ ਦੋ ਹੀ ਰੱਖੇ ਗਏ ਹੈਗੇ।
ਦੋ ਦਿਨ ਹੀ ਮਿਲਦੇ ਆ ਜੀ, ਫਿਰ ਹੋਰ ਵੀ ਮੇਰੇ ਕੋਲ ਚਾਰਜ ਹੈਗੇ ਆ।
ਅੱਛਾ, ਤੁਸੀਂ ਇਕੱਲਾ ਬਠਿੰਡਾ ਜ਼ਿਲ੍ਹਾ ਦੇਖ ਰਹੇ ਹੋ?
ਹਾਂਜੀ, ਚੱਲ ਰਿਹਾ ਜੀ। ਨਹੀਂ, ਬਠਿੰਡਾ, ਮਾਨਸਾ ਜੀ ਅਤੇ ਰੋਡਵੇਜ਼ ਵੀ ਨਾਲ ਹੈ ਜੀ ਮੇਰੇ ਕੋਲ।
ਅੱਛਾ ਅੱਛਾ
ਕੰਮ ਤਾਂ ਪੂਰੀ ਅਸੀਂ ਕਰ ਰਹੇ ਹਾਂ ਜੀ, ਬਿਲਕੁਲ ਮਿਹਨਤ ਨਾਲ ਕਰ ਰਹੇ ਹਾਂ ਜੀ, ਹੋਰ ਕੋਈ ਪ੍ਰੋਬਲਮ ਨਹੀਂ।
ਅੱਛਾ, ਠੀਕ ਹੈ, thank you.
ਹਾਂਜੀ।
Bathinda ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਦੇਸ਼ ਸੇਵਕ ਲਈ ਰਿਪੋਰਟ।